ਦੇਖੋ, ਅੱਜ ਤਾਂ ਨਿਹਾਇਤ ਅਫਸੋਸ ਇਸ ਗੱਲ ਦਾ ਹੈ ਕਿ ਔਰ ਲੋਕ ਰਾਜ ਵਾਸਤੇ ਬੜੇ ਮਤਲਬ ਸਾਡੇ ਵਾਸਤੇ ਔਰ ਲੋਕ ਰਾਜ ਵਾਸਤੇ ਬੜਾ ਕਾਲਾ ਦਿਨ ਹੈ। ਬੀਜੇਪੀ ਪਾਰਟੀ ਦਾ ਪੰਜਾਬ ਦੇ ਵਿੱਚ ਵੀ ਤੇ ਸਾਰੇ ਹਿੰਦੁਸਤਾਨ ਦੇ ਵਿੱਚ ਵੀ ਜੋ ਮੋਦੀ ਸਰਕਾਰ, ਬੀਜੇਪੀ ਸਰਕਾਰ ਦੀਆਂ ਨੀਤੀਆਂ ਔਰ ਖਾਸ ਕਰਕੇ ਜਿਹੜੇ ਕਮਜ਼ੋਰ ਜਿਹੜੇ ਵਰਗ ਹੈ, ਉਹਨਾਂ ਲਈ ਸਕੀਮਾਂ, ਮਸਲਨ ਆਯੁਸ਼ਮਾਨ ਭਾਰਤ, ਪ੍ਰਧਾਨ ਮੰਤਰੀ ਆਵਾਸ ਯੋਜਨਾ ਵਗੈਰਾ ਵਗੈਰਾ, ਕੋਈ ਸੈਂਕੜੇ ਸਕੀਮਾਂ ਹੈ। ਔਰ ਬੀਜੇਪੀ ਪਾਰਟੀ ਨੇ ਤਕਰੀਬਨ 4400 ਕੈਂਪ ਜਿਹੜੇ ਆ ਪੂਰੇ ਤਮਾਮ ਪੰਜਾਬ ਚ ਲਾਏ। ਉਹਦੇ 'ਚ ਕੋਈ 1,56,000 ਜਿਹੜੇ ਲੋਕ ਸੀ, ਉਹਨਾਂ ਨੂੰ ਫਾਇਦਾ ਹੋਇਆ, ਜਿਹੜੇ ਕਿ ਇਹਨਾਂ ਸਕੀਮਾਂ ਤੋਂ ਲਾਂਭੇ ਸੀ। ਅੱਜ ਸੁਖਨਾ ਅਬਲੂ, ਜਿਹੜਾ ਕਿ ਗਿੱਦੜਬਾਹਾ ਕੰਸਟੀਚੁਐਂਸੀ 'ਚ ਪਿੰਡ ਹੈ, ਉੱਥੇ ਸਾਡਾ ਕੈਂਪ ਲੱਗਣਾ ਸੀ ਔਰ ਸਰਕਾਰ ਵੱਲੋਂ ਪੁਲਿਸ ਨੂੰ ਹਦਾਇਤ ਦਿੱਤੀ ਗਈ ਕਿ ਕੋਈ ਵੀ ਕੈਂਪ ਜਿਹੜਾ ਹੈ ਉਹ ਪੰਜਾਬ ਦੇ ਕਿਸੇ ਵੀ ਥਾਂ ਤੇ ਨਹੀਂ ਲੱਗੂਗਾ। ਔਰ ਇਹਨਾਂ ਨੇ ਬਹਾਨਾ ਇਹ ਦਿੱਤਾ ਕਿ ਇਹਦੇ ਨਾਲ ਕੋਈ ਡੇਟਾ ਬਰੀਚ ਹੁੰਦਾ ਹੈ। ਦੇਖੋ, ਗੱਲ ਇਹ ਹੈ ਕਿ ਪੰਜਾਬ ਸਰਕਾਰ ਕੋਲੇ ਆਪਦੇ ਕੋਲੇ ਤਾਂ ਇੱਕ ਦਮੜੀ ਵੀ ਹੈ ਨਹੀਂ, ਜ਼ਹਿਰ ਖਾਣ ਨੂੰ ਪੈਸੇ ਵੀ ਹੈ ਨਹੀਂ। ਕੇਂਦਰ ਦੀ ਸਰਕਾਰ ਦੇ ਪੈਸੇ ਹੈ, ਸਰਕਾਰ ਦੇ ਪੈਸੇ ਹੈ, ਗਰੀਬਾਂ ਨੂੰ ਮਿਲਣੇ, ਵਿਚੋਲਿਆਂ ਨੂੰ ਕੀ ਤਕਲੀਫ ਹੋਏ? ਔਰ ਇਹ ਇੱਕ ਇਤਿਹਾਸ ਦਾ ਇੱਕ ਕਾਨੂੰਨ ਹੈ ਕਿ ਜਦੋਂ ਹੜ੍ਹ ਆਉਂਦੇ ਆ ਨਾ, ਉਨ ਹੜ੍ਹਾਂ ਨੂੰ ਨੱਕੇ ਨਹੀਂ ਪੈਂਦੇ, ਹੜ੍ਹਾਂ 'ਚ ਬੰਨ੍ਹ ਨਹੀਂ ਲੱਗਦੇ। ਜਦੋਂ ਦਰਿਆ ਉੱਡਦੇ ਆ ਤਾਂ ਫਿਰ ਉਹ ਤਿਨਕਿਆਂ ਨਾਲ ਟਾਲੇ ਨਹੀਂ ਜਾਂਦੇ। ਮੇਰੀ ਡੀਐਸਪੀ ਸਾਹਿਬ ਦੇ ਅਸੀਂ ਦਫ਼ਤਰ 'ਚ ਬੈਠੇ ਆ, ਪ੍ਰਿਤਪਾਲ ਸਿੰਘ ਜਿਹੜੇ ਕਿ ਸਾਡੇ ਲੀਡਰ ਹੈ, ਸਾਡੇ ਸਤੀਸ਼ ਜੀ ਜਿਹੜੇ ਕਿ ਜ਼ਿਲ੍ਹਾ ਦੇ ਪ੍ਰਧਾਨ ਹੈ। ਸਾਡਾ ਤਾਂ ਇੱਕ ਬੜਾ ਸਾਦਾ ਜਿਹਾ ਮੁਤਾਲਬਾ ਹੈ ਕਿ ਇਹ ਜਿਹੜੇ ਬੀਜੇਪੀ ਪਾਰਟੀ ਦੇ ਕੈਂਪ ਹੈ, ਇਹ ਰੁਕ ਤਾਂ ਸਕਦੇ ਨਹੀਂ। ਜਿਹੜਾ ਪਾਰਟੀ ਦਾ ਪ੍ਰੋਗਰਾਮ ਹੈ, ਇਹ ਰੁਕੂਗਾ ਨਹੀਂ। ਇਹ ਤਾਂ ਸਗੋਂ ਦੀ ਹੋਰ ਸ਼ਿੱਦਤ ਨਾਲ ਅਸੀਂ ਲਾਵਾਂਗੇ। ਔਰ ਮੈਂ ਡੀਐਸਪੀ ਸਾਹਿਬ ਨੂੰ ਵੀ ਇਹ ਗੁਜ਼ਾਰਿਸ਼ ਕੀਤੀ ਸੀ ਕਿ ਜਾਂ ਤਾਂ ਤੁਸੀਂ ਸਾਡੀ ਅਰੈਸਟ ਪਾ ਲਓ ਜਾਂ ਸਾਨੂੰ ਕੋਈ ਪ੍ਰੀਵੈਂਟਿਵ ਕਸਟਡੀ 'ਚ ਲੈ ਲਓ, ਪਰ ਇਹ ਕਹਿਣਾ ਕਿ ਹਿੰਦੁਸਤਾਨ ਦੀ ਸਰਕਾਰ ਦੀਆਂ ਨੀਤੀਆਂ ਅਸੀਂ ਲੋਕਾਂ ਦੇ ਦਰਮਿਆਨ ਲਿਜਾ ਨਹੀਂ ਸਕਦੇ ਔਰ ਲੋਕ ਉਹਨਾਂ ਦਾ ਲਾਭ ਨਾ ਉਠਾਉਣ, ਤਾਂ ਮੈਨੂੰ ਲੱਗਦਾ ਹੈ ਇਹ ਸਿਆਸੀ ਨਲਾਇਕੀ ਹੈ ਔਰ ਇਸ ਗੱਲ ਦਾ ਮੈਨੂੰ ਜ਼ਾਤੀ ਤੌਰ ਤੇ ਬੜਾ ਅਫਸੋਸ ਹੈ।
ਲੱਗਦਾ ਸਰਕਾਰ ਵੀ ਪੰਜਾਬ ਸਰਕਾਰ ਪੰਜਾਬ ਤੋਂ ਚੱਲਦੀ ਹੈ?
ਸੌਰੀ?
ਪੰਜਾਬ ਸਰਕਾਰ ਪੰਜਾਬ ਤੋਂ ਚੱਲਦੀ ਲੱਗ ਰਿਹਾ ਤੁਹਾਨੂੰ ਜੀ?
ਦੇਖੋ, ਐਡਮਿਨਿਸਟ੍ਰੇਸ਼ਨ ਤਾਂ ਕੋਲੈਪਸ ਹੋ ਗਈ। ਮੈਂ ਪਰਸੋਂ ਫਾਜ਼ਿਲਕਾ ਗਿਆ ਸੀ, ਉਹ ਜਲਾਲਾਬਾਦ, ਉੱਥੇ ਫਲੱਡ ਆਏ ਹੋਏ ਆ, 10-15 ਹਜ਼ਾਰ ਏਕੜ ਦੇ ਵਿੱਚ ਫਸਲਾਂ ਤਬਾਹ ਹੋ ਗਈਆਂ, ਉੱਥੇ ਐਡਮਿਨਿਸਟ੍ਰੇਸ਼ਨ ਪਹੁੰਚੀ ਨਹੀਂ। ਮੈਂ ਲੋਕ ਜਿਹੜੇ ਹੈ, ਉਹਨਾਂ ਦੇ ਪਸ਼ੂਆਂ ਨੂੰ ਪੱਠੇ ਹੈ ਨਹੀਂ। ਔਰ ਇਸ ਕਿਸਮ ਦੇ ਹਾਲਾਤ ਦੇ ਵਿੱਚ ਔਰ ਇਹ ਕਹਿਣਾ ਕਿ ਅਸੀਂ ਪੁਲਿਸ ਦੇ ਜ਼ਬਰ ਨਾਲ ਇਹਨਾਂ ਨੂੰ ਰੋਕ ਲਾਂਗੇ, ਇਹ ਨਾਮੁਮਕਿਨ ਹੈ। ਬੀਜੇਪੀ ਪਾਰਟੀ ਦਾ ਰਸਤਾ ਜਿਹੜਾ ਹੈ, ਇਹ ਰੁਕ ਨਹੀਂ ਸਕਦਾ। 16 ਸਟੇਟਾਂ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ, ਚਾਰ ਸਟੇਟਾਂ 'ਚ ਸਾਡੀ ਕੋਲੀਸ਼ਨ ਹੈ। ਜੇ ਰਾਜਸਥਾਨ, ਹਰਿਆਣਾ, ਦਿੱਲੀ, ਮੱਧ ਪ੍ਰਦੇਸ਼, ਉੱਤਰ ਪ੍ਰਦੇਸ਼, ਗੁਜਰਾਤ, ਮਹਾਰਾਸ਼ਟਰ, ਅਸਾਮ, ਇਹ ਲੋਕ ਜਿਹੜੇ ਹੈ, ਇਹ ਕੋਈ ਪਾਗਲ ਨਹੀਂ ਹੈ ਕਿ ਲੋਕ ਬੀਜੇਪੀ ਨੂੰ ਪਸੰਦ ਕਰਦੇ ਆ। ਬੀਜੇਪੀ ਨੂੰ ਪਸੰਦ ਕਰਦੇ ਆ ਕਿਉਂਕਿ ਜਿਹੜੇ ਬੇਬਸ ਹੈ, ਜਿਹੜੇ ਬੇਕਸ ਹੈ, ਜਿਹੜੇ ਬਿਮਾਰ ਹੈ, ਜਿਹੜੇ ਦਰਦਮੰਦ ਹੈ, ਜਿਹੜੇ ਗਰਜ਼ਮੰਦ ਹੈ। ਮਤਲਬ ਇਹ ਦੇਖੋ ਨਾ ਕਿ ਕਿੰਨੀਆਂ ਭਾਰਤ ਦੇ ਵਿੱਚ ਐਸੀਆਂ ਔਰਤਾਂ ਹੋਣੀਆਂ ਜਿਨ੍ਹਾਂ ਦੀਆਂ ਅੱਖਾਂ ਖਰਾਬ ਹੋ ਗਈਆਂ ਹੋਣੀਆਂ ਕਿਉਂਕਿ ਉਹ ਲੱਕੜ ਤੇ ਤੇ ਚੁੱਲ੍ਹਿਆਂ ਤੇ ਰੋਟੀ ਪਕਾਉਂਦੇ ਸੀ। ਉਹਨਾਂ ਦੀ ਜ਼ਿੰਦਗੀ 'ਚ ਕਿੰਨੀ ਕੁ ਰੋਸ਼ਨੀ ਆ ਗਈ ਹੋਣੀ ਹੈ ਕਿ ਜੇ ਗੈਸ ਸਿਲੰਡਰ ਤੇ ਗੈਸ ਦੇ ਚੁੱਲ੍ਹੇ ਮਿਲ ਗਏ। ਗੱਲਾਂ ਬੜੀਆਂ ਛੋਟੀਆਂ। ਇੱਕ ਔਰਤ ਦੀ ਕਿੰਨੀ ਡਿਗਨਿਟੀ ਵੱਧ ਗਈ ਹੋਣੀ ਹੈ ਕਿ ਜਿਨ੍ਹਾਂ ਨੂੰ ਇੱਕ ਟਾਇਲਟ ਮਿਲ ਗਿਆ। ਇੱਕ ਗਰੀਬ ਦਾ, ਉਹਨਾਂ ਦਾ ਕੀ ਹਾਲ ਹੈ ਜਿਨ੍ਹਾਂ ਦਾ ਸਿਰ ਤੇ ਉੱਤੇ ਛੱਤ ਆ ਗਈ। ਔਰ ਇਹ ਜਿਹੜੇ ਬੰਦਿਆਂ ਨੂੰ 5-5 ਲੱਖ ਰੁਪਏ ਦੇ ਇਲਾਜ ਦੀ ਸਹੂਲਤ ਮਿਲ ਗਈ। ਔਰ ਇਹਨਾਂ ਨੂੰ, ਸੋ ਬੀਜੇਪੀ ਦਾ ਤਾਂ ਅੱਜ ਮੈਂ ਕਹਾਂਗਾ ਕਿ ਬੀਜੇਪੀ ਦਾ ਤਾਂ ਇੱਕੋ ਹੀ ਕਸੂਰ ਹੈ, ਕਿਉਂਕਿ ਬੀਜੇਪੀ ਜੇ ਤਾਂ ਇਹ ਹੋਵੇ ਕਿ ਜਿਹੜੀ ਅਸੀਂ ਸਰਕਾਰ ਬਣਾਉਣੀ, ਤਾਂ ਸਰਕਾਰ ਤਾਂ ਦੂਜੀਆਂ ਪਾਰਟੀਆਂ ਵੀ ਬਣਾਉਂਦੀਆਂ ਰਹੀਆਂ। ਕਾਂਗਰਸ ਨੇ ਵੀ ਸਰਕਾਰ ਬਣਾਈ ਹੈ, ਅਕਾਲੀ ਦਲ ਦੀ ਵੀ ਸਰਕਾਰ ਸੀ। ਬੀਜੇਪੀ ਦਾ ਤਾਂ ਇੱਕੋ ਹੀ ਕਸੂਰ ਹੈ ਕਿ ਬੀਜੇਪੀ ਨੇ ਜਿਹੜੀ ਰਾਜਨੀਤੀ ਕੀਤੀ ਹੈ, ਇਹ ਕਿਸਾਨਾਂ ਦੀ, ਨੌਜਵਾਨਾਂ ਦੀ ਔਰ ਜਿਹੜੇ ਬੇਬਸ ਹੈ, ਜਿਹੜੇ ਬੇਕਸ ਹੈ, ਬਸ ਇਹ ਕਸੂਰ ਹੈ। ਇਸ ਕਸੂਰ ਦੀ ਵਜ੍ਹਾ ਨਾਲ ਡੀਐਸਪੀ ਸਾਹਿਬ ਦੇ ਕਮਰੇ 'ਚ।
ਅਗਲੀ ਰਣਨੀਤੀ ਕੀ ਹੈ ਬਾਦਲ ਸਾਹਿਬ?
ਸਰ, ਅਗਲਾ ਕਦਮ ਤਾਂ ਇਹ ਹੈ ਕਿ ਜਾਂ ਤਾਂ ਅਰੈਸਟ ਪਾ ਲੈਣ ਔਰ ਅਸੀਂ ਥਾਣੇ 'ਚ ਬਹਿ ਜਾਈਏ ਜਾਂ ਜੇਲ੍ਹ 'ਚ ਬਹਿ ਜਾਈਏ, ਵਰਨਾ ਇਹ ਕੈਂਪ ਤਾਂ ਜੀ ਚੱਲਣ।
ਸਰ, ਅੱਜ ਦੀ ਗੱਲ ਕਰੀਏ ਤਾਂ ਕਿੰਨੇ ਵਿਅਕਤੀ ਜਿਹੜੇ ਆ ਉਹ ਡਿਟੇਨ ਕੀਤੇ ਗਏ ਜੀ?
ਸਰ, ਇਹ ਅਜੇ ਤੱਕ ਇਹ ਨਹੀਂ ਦੱਸ ਰਹੇ ਕਿ ਡਿਟੇਨ ਕੀਤਾ ਹੈ, ਰਾਉਂਡ ਅਪ ਕੀਤਾ ਹੈ, ਅਰੈਸਟ ਪਾਉਣਗੇ, ਪ੍ਰੀਵੈਂਟਿਵ ਅਰੈਸਟ ਪਾਉਣਗੇ, ਇਹ ਤਾਂ ਇਹੀ ਦੱਸ ਸਕਦੇ ਜੀ।
ਸਰ, ਤੁਹਾਡੀ ਲਗਭਗ 1 ਘੰਟਾ ਡੀਐਸਪੀ ਸਾਹਿਬ ਨਾਲ ਮੁਲਾਕਾਤ ਹੋਈ ਆ, ਉਸ ਦਰਮਿਆਨ ਉਹਨਾਂ ਨੇ ਕੁਝ ਨਹੀਂ ਤੁਹਾਨੂੰ ਦੱਸਿਆ ਇਹਦੇ ਬਾਰੇ?
ਸਰ, ਇਹ ਵੀ ਫਰਦਰ ਜਿਹੜੇ ਆਰਡਰ ਜਾਂ ਇੰਸਟਰਕਸ਼ਨਸ ਦੀ ਇੰਤਜ਼ਾਰ 'ਚ ਹੈ। ਚਲੋ, ਇਹਨਾਂ ਦਾ ਤਾਂ ਵਿਚਾਰਿਆਂ ਦਾ ਕੀ ਕਸੂਰ ਹੈ, ਬੇਬਸ ਹੈ। Thank you sir.